ੋਹੰ ਮਹਾਰਾਜ ਸੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਾਲਪੁਰਖ ਪਾਰਗ੍ਰਮ ਅੱਲਾ ਮਾਈਗਰੂ ਗੋਡ ਅਸੀਂ ਸਾਰੇ ਅਨੇਕਾਂ ਦੇ ਨਾਮਾਂ ਤੋਂ ਉਸ ਪਰਮੇਸ਼ਰ ਨੂੰ ਜਾਣਦੇ ਆਂ जिस परमेश्वर ਨੂੰ ਸਾਜੁਗ ਤ੍ਰੇਤਾ ਦੁਆਪਰ ਕਲਯੁਗ ਚੌਂਦਵਾਰੇ ਵਿੱਚ ਜਿਨੇ ਵੀ ਰਹਿ ਗਏ ਤੇ ਇਹ अवतार ਗਦੰਬਰ اور ਗੁਰੂ ਸਾਹਿਬਾਨਾ ਨੇ ਜੋ ਸਰੂਪ ਪ੍ਰਕਾਸ਼ ਵਾਹੁ ਕੰਲਾ 86 ਖਾਨ ਦਾ ਵਾਸੀ ਕਰਕੇ ਸੰਬੋਧਨ ਕੀਤਾ ਔਰ ਉਸ ਪਰਮੇਸ਼ਰ ਨੂੰ ਜਿਨੂੰ ਧਰਮ ਸ਼ਾਸਤਰ ਕਹਿੰਦੇ ਆਉ ਕਦੀ ਜਨਮ ਨਹੀਂ ਲੈਂਦਾ ਕਦੀ ਮਰਦਾ ਨਹੀਂ ਜੋਸ਼ ਰੂਪਿਆ ਅਬਨਾਸ਼ੀ ਹੈ ਖਜੂਨੀ ਹੈ ਉਹ ਨਿਰੰਕਾਰ ਜਿਸ Satsang ਦੇ ਵਿੱਚ ਆਪ ਸਾਰੇ ਇਕੱਠੇ ਹੋਏ ਹੋ ਆਪ ਸਾਰਨੂੰ ਬਹੁਤ-ਬਹੁਤ ਵਧਾਈ ਜਿਸ ਗ੍ਰੇ ਅਟਿਪਰਮੇਸ਼ਨ ਦੀ ਹਸੰਗਤ ਔਰ ਨਗਰ ਨਿਵਾਸੀ ਇਕੱਠੇ ਹੋਏ ਆ ਉਸ ਪਰਮਾਤਮਾ ਦਾ ਜਸ ਕਰਨ ਵਾਸਤੇ ਉਹਨਾ ਕਰਦੇ ਕਰਦਿਆਂ ਨੂੰ ਵੀ ਕੋਟਨ-ਕੋਟਨ ਵਧਾਈ जे नगर तो भैन भरा इस ग्रह आए ने उन्होंने अक्स जिन्हों सारे नमस्कार करते स्पष्टीकरण देना बहुत जरूरी बन जाता कि असि किसी देह की मनौत नहीं करते सा ਗੁਰੂ ਦੇ ਅਸੀਂ ਉਸ ਅਬਨਾਸ਼ੀ ਭਗਵਾਨ ਦੀ ਮਨਾਤ ਕਰਦੇ ਆ ਜਿਹੜਾ ਆਜਿ ਦਾਜ ਸਦਾ ਸਦੀਵ ਇੱਕ ਅਕੱਲਾ ਸੱਚਖੰਡ ਦੇ ਵਿੱਚ ਵਿਰਾਜਮਾਨ ਰਹਿੰਦਾ ਜਿੱਥੇ ਉਸ ਸੱਚਖੰਡ ਦੇ ਵਿੱਚ ਵਿਰਾਜਮਾਨ ਰਹਿਦਾ ਉੱਥੇ ਹਰ ਘਟ ਦੇ ਵਿੱਚ ਵੀ ਇੱਕ ਕਿਣਕਕ ਪ੍ਰਕਾਸ਼ ਵਜੋਂ ਵਿਧਿਮਾਨ ਹੈ ਔਰ ਉਸ ਭਗਵਾਨ ਨੇ ਆਪਣੀ ਨਵੇਕਲੀ ਜੀ ਖੇਲ ਕਰਨ ਵਾਸਤੇ ਉਹ ਵਿਖ ਬਾਣੀਆਂ ਕਰਵਾਈਆਂ ਤਈਆਂ ਆਪਣੇ ਹੀ ਉਤਾਰਾਂ ਪਗੰਮਰਾਵਾਂ ਔਰ ਗੁਰੂ ਸਾਹਿਬਾਨਾਂ ਤੋਂ ਕਿ ਕਲਪੁ ਦੇ ਅੰਤ ਦੇ ਵਿੱਚ ਮੈਂ ਕਲਕਲ ਕੀ ਬਣ ਕੇ ਪ੍ਰਗਟ ਹੋਊਂਗਾ ਮਾਤ ਲੋਕ ਦੇ ਉੱਤੇ ਕਲਪੁ ਦੇ ਅੰਤ ਦੇ ਵਿੱਚ ਕਲਕਲ ਕੀ ਹੋ ਕੇ ਆਊਂਗਾ ਕੀ ਵੇਜ ਵਾਸੀ ਕੀ ਦਸ ਗੁਰੂ ਸਾਹਿਬਾਨ ਆਪਣੇ ਆਪਣੇ ਸ਼ਾਸਤਰਾਂ ਦੇ ਵਿੱਚ ਉਹਨਾਂ ਨੇ ਇਹ ਬਖੂਬੀ ਜਣਾਇਆ ਕੀ ਕਲ ਕਲ ਕੀ ਭਗਵਾਨ ਕਲਯੁਗ ਦੇ ਅੰਤ ਵਿੱਚ ਸੰਭਲ ਵਿੱਚ ਪ੍ਰਗਟ ਹੋਣਾ ਹੋਊਗਾ ਉਹ ਨ ਸੰਭਲ ਕੀਆ ਸੰਭਲ ਕੋਈ ਜਗਾ ਦਾ ਨਾਮ ਨਹੀਂ ਸੰਭਲ ਉਹ ਸਰੀਰ ਆ ਜਿਹਦੇ ਵਿੱਚ ਪ੍ਰਮਾਤਮਾ ਨੇ ਸਵੈਮ ਆਪਣੇ ਬਾਲ ਤੋਂ ਪ੍ਰਗਟ ਹੋ ਕੇ ਆਪਣੇ ਬਾਰੇ ਜਣਾਈ ਦਿੱਤੀ ਕਿ ਮੈਂ ਸੋਨ ਮਹਾਰਾਜ ਸੇਂ ਵਿਸ਼ਨੂੰ ਭਗਵਾਨ ਆ ਇਹ ਕਿਸੇ ਤਨਵਜੂਤਾ ਦਾ ਨਾਮ ਨਹੀਂ

ਜਿੱਥੇ ਮੈਂ ਰਾਜਿਆਂ ਦਾ ਰਾਜ ਆ ਮਹਾਰਾਜਾਂ ਉੱਥੇ ਹੀ ਮੈਂ ਸ਼ੇਰ ਸਿੰਘ ਹੋ ਕੇ ਸਾਰੀ ਸ੍ਰਿਸ਼ਟੀ ਨੂੰ ਆਪਣੇ ਕਹਾ ਵਿੱਚ ਆਪਣੇ ਹੁਕਮ ਵਿੱਚ ਚਲਾਉਣਾ। ਔਰ ਮੈਂ ਵਿਸ਼ਨੂ ਰੂਪ ਹੋ ਕੇ ਸਾਰਿਆਂ ਦੀ ਪਾਲਣਾ ਵੀ ਕਰਦਾ ਇਹਨਾਂ ਨੂੰ ਰਿਜਕ ਵੀ ਦੇਣਾ ਇਹਨਾਂ ਦੇ ਇਹਨਾਂ ਦੇ ਸਿਰ ਤੇ ਹੱਥ ਵੀ ਰੱਖਦਾ। ਇਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ। ਇਸ ਕਰਕੇ ਉਹੀ ਭਗਵਾਨ ਆ ਔਰ ਮੈਂ ਹੀ ਭਗਵਾਨ ਆ। ਔਰ ਇਸ ਕਰਕੇ ਸਾਰੀਆਂ ਜੀਵ ਆਤਮਾਵਾਂ ਨੂੰ ਇਹ ਹੁਕਮ ਆਇਆ ਕਿ ਉਸ ਨਿਰੰਕਾਰ ਦੀ ਜੈ ਕਰੋ ਜਿਹੜਾ ਕਦੀ ਜੰਮਣ ਮਰਨ ਚ ਨਹੀਂ ਆਉਣਾ। ਹੁਣ ਹਰਿ ਸੰਗਰ ਜੀਓ ਜਦੋਂ ਪਰਮੇਸ਼ਰ ਮਨੁੱਖ ਲੋਕ ਤੇ ਪ੍ਰਗਟ ਹੋਏ ਉਹਨਾਂ ਨੇ ਚਾਰੀ ਗ੍ਰੰਥਾਂ ਦੀ ਰਚਨਾ ਕਰਵਾਈ ਕਿਉਂਕਿ ਇਹਦੀ ਪੂਰਕ ਬਾਣੀ ਜਿਹੜੀ ਆ ਵੇਟ ਵਿਆਸੀ ਕਰਕੇ ਸੀਗੀ ਉਹ ਕੋਥੀਆਂ ਰਚੇਗਾ। ਹੁਣ ਜਿਹੜੀਆਂ ਕੋਥੀਆਂ ਰਚੀਆਂ ਗਈਆਂ ਉਹ ਕੀ ਸੀਗਾ ਉਹਨਾਂ ਦੇ ਵਿੱਚ ਐਸਾ ਇਹ ਦੱਸਿਆ ਗਿਆ ਜਿਹੜਾ ਪੁਰਾਤਨ ਚਾਰ ਜੁਬਾ ਦੇ ਵਿੱਚ ਸ਼ਾਸਤਰ ਵੇਦ ਪੁਰਾਣ ਔਰ ਆਸ਼ਿਕ ਗ੍ਰੰਥ ਸਾਹਿਬ ਜਿਹੜਾ ਲਿਖਵਾਇਆ ਗਿਆ ਉਹ ਨਹੀਂ ਸੀ ਉਹਨਾਂ 'ਚ ਨਹੀਂ ਸੀ ਔਰ ਜੋ ਉਹਨਾਂ ਨੂੰ ਹੁਣ ਆਕੇ ਲਿਖੋਣਾ ਪਿਆ ਹਰ ਸੰਗਤ ਜੀ ਔਰ ਨਗਰ ਨਿਵਾਸੀਓ ਪਰਮੇਸ਼ਰ ਨੇ ਇਹ ਸ਼ਬਦੀ ਕੁੱਥੀਆਂ ਰਚੀਆਂ ਔਰ ਇਹ ਕੁੱਥੀਆਂ ਦੇ ਵਿੱਚ ਇਹਨਾਂ ਗ੍ਰੰਥਾਂ ਦੇ ਵਿੱਚ ਉਸ ਗੱਲਬਾਤ ਨੂੰ ਲਿਖਾਇਆ ਗਿਆ ਜਿਹੜੀ ਗੱਲਬਾਤ ਜਾਂ ਜਿਹਦਾ ਲੇਖਾ ਜੋਖਾ ਕਦੀ ਕਲਮ ਬਾਂਦੀ ਨਹੀਂ ਸੀ ਹੋਇਆ ਕਦੀ ਚਿੱਟੇ ਵਰਗਿਆਂ ਦੇ ਉੱਤੇ ਕਦੀ ਕਾਲੀ ਸ਼ਾਹੀ ਨਾਲ ਨਹੀਂ ਸੀ ਲਿਖਿਆ ਗਿਆ ਉਹ ਦਰਕਾਰ ਜਦੋਂ ਆਪ ਆਏ ਉਹਨਾਂ ਨੇ ਆ ਜੁਗਾਤ ਤੋਂ ਜਿਹੜੀਆਂ ਆਤਮਾਵਾਂ ਰਹਿប្រਾਦੇ ਨਾਲ ਤੁਰਦੀਆਂ ਸੀ ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਉਹ ਪਰਮਾਤਮਾ ਨੇ ਆਪ ਆ ਕੇ ਉਹਨਾਂ ਦੀਆਂ ਮੰਗਾਂ ਦੇ ਬਾਰੇ ਦੱਸਿਆ ਵੀ ਔਰ ਉਹ ਮੰਗਾਂ ਨੂੰ ਆਪ ਆ ਕੇ ਪੂਰਾ ਕੀਤਾ ਕਿਹਨੇ ਜਿਹੜਾ ਸਦਾ ਸਦੀ ਪੂਰਾ ਸਤਿਗੁਰੂ ਸਿਗਾ ਉਹਨੇ पूरे ने पूरे पर परमेश्वर ने मात लोग से आके ये बिल बनाई और ये बारे दस्या छब्बी हार विकर्मी दर्शन से के रुड़का कला एक लिखते हैं हर संगत जीओ वो भगवान रुड़का कला गए थे उसे संघासन से विराजमान होकर इन्होंने लिख लिखाई और सानू एक संदेश दिता कि आओ विचारिए ਕਿਪਾ ਕਰੇ ਸ਼੍ਰੀ ਭਗਵਾਨ ਜਨ ਭਗਤਾ ਜੁਗ-ਜੁਗ ਦਇਆ ਕਮਾਏਗਾ ਸੱਚਖੰਡ ਦੁਆਰਾ ਦਸ ਮਕਾਨ ਮਹੱਲ اٹਲ ਇੱਕ ਬਖਾਏਗਾ ਇਹਨਾਂ ਨੂੰ ਜਿਹੜੇ ਉਹਦਣ ਉਥੇ ਸਨਮੁਖ ਬੈਠੇ ਸੀ ਤੇ ਅੱਜ ਵੀ ਇਹੋ ਬਣਤਰਿਆ ਯਾਨੀ ਕਿ ਇਹ ਪਾਸਟ ਆ ਸਤਸਤਵਾਦੀ ਚੁੱਲੇ ਨਿਸ਼ਾਨ ਦੋ ਜਹਾਨਾ ਆਪ ਲਹਿਰਾਇੰਦਾ ਤੁਰ ਸੰਦੇਸ਼ਾ ਦੇ ਪਰਮਾਨ ਸ਼ਬਦ ਸੁਨੇਹਾ ਇੱਕ ਕਲਾਇੰਦਾ ਇਹਨਾਂ ਨੂੰ ਇਹਨਾਂ ਨੂੰ ਜਿਹੜੇ ਉਹਦੇ ਜਨ ਭਗਤ ਆ ਇੱਕ ਤੇ ਭਗਤ ਕਲਾ ਤੇ ਜਨ ਭਗਤ ਰਲ ਕੇ ਇਕੱਠੇ ਇੱਕ ਜਮਾਤ ਉਹਨਾਂ ਨੂੰ ਇਹ ਵਡਿਆਈਆਂ ਪਰਮੇਸ਼ਰ ਕੱਲ ਨਾ ਦੇ ਰਿਹਾ ਆਪਣੀ ਕਿਰਪਾ ਕਰਕੇ ਤੇ ਫਿਰ ਮੰਗਣਾ ਕੀ ਚਾਹੀਦਾ ਭਗਤ ਮੇਰ ਰਹਿਮਤ ਇਹ ਗੱਡੀਆਂ ਘਰ ਦੁੱਧ ਪੁੱਤ ਚੱਲ ਤੋੜ ਸੰਦੇਸ਼ ਆ ਦੇ ਪਰਮਾਨ ਸ਼ਬ ਸੁਨੇੜਾ ਇੱਕ ਕਲਾਈ ਦਾ ਜੋ ਦੇ ਸੂਰ ਵੀਰ ਬਣੋ ਬਲਵਾਨ ਜੋ ਦੇ ਸੂਰ ਵੀਰ ਬਣੋ ਬਲਵਾਨ ਬਤਾਰੀ ਬਲ ਵਿਖਾਏ ਦਾ ਨੇਤਰ ਪਰਸੋ ਇਕੋ ਰਾਮ ਨੇਤਰ ਪਰਸੋ इको राम जोर मैया हर घट नजरी आएगा किन्ने एक दो तीन देन, चार किने रब किन्ने फिर ओह अखा च परसो नेत्रा च नेत्र परसो इको राम जोर मैया हर घट नजरिया आएगा दर्शन करो साचे कान दर्शन करो साचे कान ਜੋ ਘਰ ਘਰ ਬੰਸਰੀ ਨਾਮ ਜਾਏ ਦਾ ਉੱਥੇ ਵੀ ਤੇ ਅੱਜ ਵੀ ਤੁਹਾਡੇ ਜਿਹੜੇ ਕਾਇਆ ਮੰਦਰ ਵਾਲੇ ਘਰ ਆ ਇੱਥੇ ਵੀ ਹਾਂ ਜੋ ਘਰ ਘਰ ਬੰਸਰੀ ਨਾਮ ਜਾਏ ਦਾ ਸ਼ਬਦ ਸੁਣੋ ਸੱਚਾ ਸਚੀ ਤੁਨ ਕਾਈ ਅਰਹਗਨਾਥ ਨਾਮ ਲਾਏ ਦਾ ਅੰਮ੍ਰਿਤ ਰਸ ਪੀਓ ਸੱਚਾ ਪੀੜ ਧਾਨ ਪਕਵੜੇ

अपनी आप करो परेशान पार ब्रह्म ब्रह्म पढ़ता आप खाएगा काया मंदर अंदर देखो मार ध्यान निर्गुण निर्वै सच्च सुंदर स्वरूप अपनाएगा कितने देर साफ-साफ दर्शन आज गाद जुग चौपड़ी देवनहारा दान दाता दानी दया कमाएंगा दा। ज्योति जो शुरुआत आप अपनी कृपा कर हार्दन साचे पेड़ चुकाएंगा दयावान श्री भगवंत भगता एका बूझ बुझाइया उठो वेखो साचे संत साहेब सतगुरु प्रदा लाहिया कर्म लावा नारकंत सोह से शोभा पाईया नाम नदाना मैया मंत्र मंत्र इको एक दडैया कुडी किया गढ़ तोड़ होमे हंगरत हनुग ब्रह्म रया समझैया कौन समझा रहा काठे न केपा करके जदो केपा होती है मंगिया जी ओही है जो ने क्या है चा? ਜੀਦੇ ਨਾਲ ਮੈਂ ਇਹ ਸਭ ਕੁਝ ਇੱਕ ਪੰਜ ਤੱਕ ਦੇ ਘਰ ਦੇ ਵਿੱਚ ਦਾਤ ਬਖਸ਼ਿਸ਼ ਕਰਨਾ। ਔਰ ਕਿਤੇ ਨਾ ਕਿਤੇ ਇਹ ਦੇ ਵਿੱਚ ਹੀ ਸਭ ਕੁਝ ਹੈ। ਉੱਥੇ ਉਹ ਦੇਖੋ ਸਾਚੇ ਸੰਤ ਸਹਿਬ ਸਤਗੁਰ ਪਰਦਾ ਲਾਹਿਆ। ਘਰ ਮਿਲਾਵਾ ਨਾਨਕੰਤ ਸੁਹਜਣੀ ਸੇਜ ਸੋਭਾ ਪਾਈਆ। ਨਾਮ ਨਤਾ ਨਾਮ ਮਣੀਆ ਮੰਤ। ਮੰਤਰ ਇੱਕੋ ਇੱਕ ਦੜਾਈਆ। ਕੁੜੀ ਕਰਿਆ। ਗੜ ਤੋੜ ਹਮੇ ਅੰਗਤ ਹੰਗ ਬ੍ਰਮ ਪ੍ਰਯਾਸ ਸਮਝਾਇਆ ਦੇ ਵਢਾਈ ਦੇ ਵਢਾਈ ਜੀਵ ਜੰਤ ਜਗਤ ਜੋਤ ਕਲੇ ਰਸਨ ਆਇਆ ਫਿਰ ਨਿਕਤੇ ਕਹਿ ਦੀ ਤੁਹਾਡੇ ਅੰਦਰ ਹੀ ਉਸਨਾਦ ਨਾਮ ਕਿਰਪਾ ਕਰਕੇ ਦੇ ਵਢਾਈ ਜੀ ਦੇ ਵਢਾਈ ਵਿੱਚ ਜੀਵ ਜੰਤ जागर जोत करे रुशनाइया बोध अगाधा बन के पंडित निर अखर कर पढ़ाईया मेल मनावे साची संगत हर भगत तुरदा तो जोड़ चढ़ाई लेखा चुके नेर की कर दे तेरे जो ये सब कुछ हो जाता लेखा चुके जेरज अंदर ਉਤਪਨ ਸੇਤਲ ਜੇਰਾ ਤਾਇਆ ਹਰ ਭਗਤ ਦੂਜੇ ਦਰ ਨਾ ਜਾਏ ਮੰਗਤ ਵਿਚਾਰੋ ਦਾਦੇ ਕਿਨੇ ਸਾਡੇ ਤੇ ਮੰਗਣਾ ਕੀ ਤੋਂ ਲੈ ਸਕੋ ਤੇ ਭੈ ਭਰਾ ਆਣ ਗਵਾਲ ਦੇ ਕਿਤੇ ਅੜੀ ਛੁੜੀ ਹੋਲੇ ਤੇ ਛੋੜੀ ਗਾਵਣੀ ਚਾਹੀਦੀ ਕਿ ਨਹੀਂ ਨਹੀਂ ਨਾ ਕੀ ਕਹਿਣਾ ਚਾਹੀਦਾ ਪਰਮੇਸ਼ਰ ਜੇ ਜਨਮ ਦਿੱਤਾ ਵਾ ਤੇ ਲੋੜਾਂ ਵੀ ਦੁਰੀਆਂ ਕਰ ਹਰ ਪਗ ਆ ਦੂਜੇ ਤਾ ਨਾ ਜਾਏ ਮੰਗਤ ਦੇਵ ਨਹਾਰਾ ਇੱਕ ਰਗਾਈ ਆ ਇਹ ਭਾਵੇਂ ਮਾਇਆ ਦੀ ਕੱਲੀ ਗੱਲ ਨਹੀਂ ਇਹ ਗੱਲ ਜਿਹੜੇ ਘਟ ਘਟ ਤੇ ਜਾਣੇ ਆ ਗੁਰਦੁਆਰੇ ਨੂੰ ਚਲ ਗਏ ਮੰਦਰ ਵੀ ਚਲ ਗਏ ਬਸਿਤੇ ਵੀ ਚਲ ਗਏ ਤੇ ਗਿਰਜੇ ਵੀ ਚਲ ਗਏ ਤੇ ਮੰਗਣਾ ਲਈ ਵਾਸਤ ਇੱਕ ਤਾਂ ਮੰਗੋ ਭਾਵੇਂ ਗਿਰਜੇ ਵਾਲੇ ਆ ਤੂੰ ਗॉड ਤੋਂ ਮੰਗੋ ਕਿਉਂਕਿ ਗॉड ਦੀ ਵੀ ਪਰਵਾਸਾ ਬਾਈਬਲ ਦੇ ਵਿੱਚ ਨੂਰੀ ਦਿੱਤੀ ਆ ਜੇ ਮਸੀਦ ਤੇ ਜਾਣਾ ਵਾ ਤੇ ਅੱਲਾ ਦੀ ਵੀ ਵਿਆਖਿਆ ਲੜੀ ਕੀਤੀ ਆ ਉਹ ਪ੍ਰਤਾਸ਼ ਦਿੱਤੀ ਆ ਕਿ ਅੱਲਾ ਕੀ ਆ ਉਹ ਨੂਰੀਆ ਪ੍ਰਤਾਸ਼ ਆ ਤੇ ਜੇ ਗੁਰਦੁਆਰਾ ਸਾਹਿਬ ਜਾਣਾ ਤੇ ਉੱਥੇ ਵੀ ਵਿਆਖਿਆ ਕੀ ਦਿੱਤੀ ਆ ਪ੍ਰਕਾਰਪੁਰਖ ਜੋਤ ਸਰੂਪ ਆ ਬਿਆਨ ਤੇ ਆ ਜੁਨੀ ਆ ਫੇਰ ਤੇ ਮੰਗੜ ਕਿੱਥੇ ਜਾਣਾ ਨੰਕਾਹੇ ਗੈਰੇ ਆ ਉਹਨਾਂ ਦੀ ਲਿਖਤ ਆ ਵਿਚਾਰੋ ਹਰ ਭਗਤ ਦੂਜੇ ਦਰ ਨਾ ਜਾਏ ਮੰਗਤ ਮੰਗਤ ਦੇਵਨਹਾਰਾ ਇੱਕ ਰਗੁਰਾਈਆ ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਦੇਵਨਹਾਰਾ ਸੱਚਾ ਵਰ ਹਰਜਨ ਸਾਚੇ ਰਾਜਗਾਇਆ ਅੱਜ ਵੀ ਜਗਾਇਆ ਉਦੋਂ ਵੀ ਜਗਾਇਆ ਸੀ ਔਰ ਆਜ ਜਗਾ ਜਗਾ ਰਹਿ ਰਿਹਾ ਇਹ ਕਿਤੇ ਨਾ ਕਿਤੇ ਸਾਡੇ ਅਸੀਂ ਲੋਕ ਵੀ ਇੰਨਾ ਚ ਹੀ ਆਉਣੇ ਆ ਕਿ ਸਾਨੂੰ ਐ ਸ਼ਾਇਦ ਲੱਗਦਾ ਕਿ ਹੁਣ ਹਰ ਭਗਤ ਭਗਤ ਬੜਾਏ ਪਰਮੇਸ਼ਰ ਨੇ ਆ ਕੇ बस यही ना एक आज है था। तो भी लिखता नहीं। ये काम आज गह चलता निरंकार का बंद नहीं होंगे भविखबाणिया साहेब सत गुरख अकाल अकल कल वी वही आज गाजी दीन दयाल ਜੋ ਚੌਕੜੀ ਦੇ ਕਰਵਾਈਆ ਭਗਤ ਸੁਹੇਲੇ ਉਠਾਏ ਲਾਲ ਬਾਲੇ ਆਪਣੀ ਗੋਦ ਬਹਾਈਆ ਸਾਚਾ ਮਾਣ ਦੇਵਖਾਲ ਰਹਿਬਰ ਬਣ ਕੇ ਪਰਦਾ ਲਾਇਆ ਸਾਚਾ ਮੰਤਰ ਦੇ ਸਖਾਲ ਤੂੰ ਦੀ ਕਰੇ ਸੱਚ ਪੜਾਈਆ ਹੁਣ ਨਿਰਗੁਣ ਹੋ ਕੇ ਨਿਰਗੁਣ ਹੋ ਕੇ ਬਣੇ ਗਲਾਲ ਸਗੁਣ ਮੇਲਾ ਸੈਸ ਉਗਾਈਆ ਆਗ ਲਗਾ ਕੇ ਕਾਇਆ ਮਾਟੀ ਖਾਲ ਨਿਰਗੁਣ ਜੋਤ ਕਰੇ ਰੁਸ਼ਨਾਇਆ ਕਿੱਥੇ ਤੁਹਾਡੇ ਪੰਜ ਪਤ ਕਾਇਆ ਮੰਦਰ ਦੇ ਵਿੱਚ ਪਰਮੇਸ਼ਰ ਆਪਣੇ نور ਦਾ ਪ੍ਰਕਾਸ਼ ਕਰ ਦਿੰਦੇ ਤੁਹਾਡੀ ਆਤਮ ਨੂੰ ਪਰਮਾਤਮ ਆਪਣੇ ਪ੍ਰਕਾਸ਼ ਦੇ ਨਾਲ ਦਰਸ਼ਨ ਦੇ ਕੇ ਮਿਲ ਦਿਆ ਹੂੰ ਕਿੱਥੇ ਕਾਇਆ ਦੇ ਵਿੱਚ ਕਾਇਆ ਲੇਖੇ ਲੱਗ ਜਾਂਦੀ ਆ भाग लगा के काया माटी खाल निर्गुण जोत करे रोशनाई ज्योति जो कि जोत स्वरूप आप अपनी कृपा कर अर्जन देवे मान बड़े आई आ साहेब सतगुर पुरख अथा हर करता आप खवाएंदा गुरमुख सज्जन लहे जगा नेत्र लोचन अर्थ साचा मेला लहे मला बशोड़ा पंत मकाएंदा अंतर आतं सांतक सात ਤੇ ਕਰਾ ਅਗਨੀ ਸਤ ਬੁਝਾਏਂਦਾ ਅਗਨੀ ਕਾਦੀ ਹੁੰਦੀ ਆ ਤ੍ਰੈਗੁਣ ਮਾਇਆ ਦੀ ਪੰਜਾਬਕਾਰਾਂ ਦੀ ਤੇ ਇਹ ਕੌਣ ਬੁਝਾ ਦਿੰਦਾ ਉਹ ਅੰਮ੍ਰੰਕਾਰ ਤੇ ਜਦੋਂ ਦਰਸ਼ ਦੇ ਦਿੰਦਾ ਤੇ ਉਹ ਤੁਹਾਨੂੰ ਸ਼ੀਤ ਕਰ ਦਿੰਦਾ ਸ਼ੀਤਲ ਕਰ ਦਿੰਦਾ ਸਤ ਚ ਲੈ ਆਉਂਦਾ ਪਰਮੇਸ਼ਰ ਜੋ ਕੀ ਜੋ ਸ਼ੁਰੂ ਕਰ ਆਪ ਆਪਣੀ ਕਿਰਪਾ ਕਾ ਦੇਵਨ ਹਾਰਾ ਸਾਚਾ ਵਾਰ ਬ੍ਰਹਮ ਮਤ ਇਕਤਰਾ ਆਏਂਦਾ ਜਨ ਭਗਤਾਂ ਦੇਵੇ ਜਦ ਭਗਤਾਂ ਦੇਵੇ ब्रह्ममत पार ब्रह्मटी बड़ाई आ निज नेत्र खोल के अख जेडे कहंदे आ ई अठे खुलणाអស់ संगत जीओ जिन्ना ने सम्मुख साख्या दर्श कीते सी उणा दा खुलया खुलया ते परख हुंदी परमेश्वर दी बिना खुलया कोई परमेश्वर गाड़ के नमस्कारा नहीं करदा ते परमेश्वर कहंदे हुण भी जन भक्ता देवे ब्रह्ममत पार ब्रह्म बड़ी बड़ियाई आज नेत्र खोल के आख आखर अपना घर दे समझाई प्रेम प्यार प्रीति अंदर सद सदा देवे चाई चाई हर जन हर पगत जगत द्वार लं के देखो अगे मिले पुरख सम्राट देखिए तो सही लंघ हर जन हर पगत जगत द्वार लं के देखो अगे मिले पुरख सम्राट ਗੈਰ ਗੰਭੀਰ ਸੱਚ ਸਰੀਰ ਡੇਰਾ ਲਾਈਆ ਜਿਹੜੇ ਕਹਿੰਦੇ ਸਰੀਰ ਨਹੀਂ ਉਹਦਾ ਕਿੱਥੇ ਸਾਥਿਆਤ ਕਿਸੇ ਦਾ ਔਰ ਸਾਡੇ ਕਾਇਆ ਅੰਦਰਾਂ ਦੇ ਵਿੱਚ ਨਹੀਂ ਇੰਨੇ ਥੋੜੀ ਜੀ ਅੱਗੇ ਆ ਮੈਂ ਇੱਥੇ ਖਿਮਾ ਚਾਹੁੰਦਾ ਬੜਾ ਪਰਮੇਸ਼ਰ ਬਚਤ ਬਲਾਸ ਕਰਦੇ ਆਂ ਆ ਪਾਣੀ ਪਾ ਦੇਣਾ ਕੋਟਰ-ਕੋਟਰ ਗਲਤੀਆਂ ਟੋਟੀਆਂ ਹੁੰਦੀਆਂ ਨੇ ਆਪ ਜੀ ਖਿਮਾ ਕਰੋ ਆ ਸੰਗਤ ਜੀ ਆਪ ਜੀ ਪਰਮੇਸ਼ਰ ਤੋਂ ਲੋ ਕੀ ਮੈਂ ਕਰਨਾ ਸਭ ਦੀ જય ਕারেਦਾ ਸਾਥ ਦਿਓ so am